ਸੰਤ ਬਾਬਾ ਗੋਬਿੰਦ ਦਾਸ ਜੀ ਮਹੱਲਾ ਗੋਬਿੰਦਪੁਰਾ ਫਗਵਾੜਾ ਵਿਖੇ ਬ੍ਰਹਮ ਗਿਆਨੀ ਇੱਕ ਸੌ ਅੱਠ ਸੰਤ ਬਾਬਾ ਚਮਨ ਦਾਸ ਜੀ ਦਾ ਤੇਰ੍ਹਵਾਂ ਬਰਸੀ ਸਮਾਗਮ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਡੇਰੇ ਦੇ ਗੱਦੀ ਨਸ਼ੀਨ ਸੰਤ ਬਾਬਾ ਦੇਸਰਾਜ ਜੀ ਦੀ ਯੋਗ ਅਗਵਾਈ ਹੇਠ ਮਨਾਇਆ ਗਿਆ। ਇਸ ਦੌਰਾਨ ਵੱਖ-ਵੱਖ ਪਰਿਵਾਰਾਂ ਵੱਲੋਂ ਰਖਵਾਏ ਗਏ ਸੈਂਤੀ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠਾਂ ਦੇ ਭੋਗ ਪੈਣ ਉਪਰੰਤ ਖੁੱਲੇ ਪੰਡਾਲ ਵਿੱਚ ਧਾਰਮਿਕ ਦੀਵਾਨ ਸਜਾਏ ਗਏ, ਜਿਸ ਵਿੱਚ ਉੱਚ ਕੋਟੀ ਦੇ ਸੰਤ ਮਹਾਂਪੁਰਸ਼, ਜਿਨ੍ਹਾਂ ਵਿੱਚ ਸੰਤ ਬਾਬਾ ਟਹਿਲਦਾਸ ਜੀ, ਸੰਤ ਬਾਬਾ ਸਤਨਾਮ ਸਿੰਘ ਜੀ, ਬਾਬਾ ਆਤਮਾ ਰਾਮ ਜੀ, ਸੰਤ ਬਾਬਾ ਮਹਿੰਦਰਪਾਲ ਜੀ, ਸੰਤ ਬਾਬਾ ਈਸ਼ਰਦਾਸ ਜੀ ਤੋਂ ਇਲਾਵਾ ਹੋਰਨਾਂ ਸੰਤਾਂ ਮਹਾਂਪੁਰਸ਼ਾਂ ਤੋਂ ਇਲਾਵਾ ਕੀਰਤਨੀ ਜਥਿਆਂ ਨੇ ਕੀਰਤਨ ਤੇ ਪ੍ਰਵਚਨ ਕਰ ਆਈਆਂ ਸੰਗਤਾਂ ਨੂੰ ਗੁਰਬਾਣੀ ਅਤੇ ਡੇਰੇ ਦੇ ਇਤਿਹਾਸ ਨਾਲ ਜੋੜਿਆ। ਇਸ ਦੌਰਾਨ ਵਿਸ਼ੇਸ਼ ਤੌਰ ਤੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜਰਨੈਲ ਨੰਗਲ, ਭਾਜਪਾ ਆਗੂ ਆਸ਼ੂ ਸਾਂਪਲਾ ਅਤੇ ਸੀਨੀਅਰ ਡਿਪਟੀ ਮੇਅਰ ਤੇਜਪਾਲ ਬਸਰਾ ਨੇ ਪਹੁੰਚ ਕੇ ਮੱਥਾ ਟੇਕਿਆ ਤੇ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਸਮਾਗਮ ਦੌਰਾਨ ਸੰਤ ਬਾਬਾ ਦੇਸਰਾਜ ਜੀ ਨੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਕਰਵਾਉਣ ਵਾਲੇ ਪਰਿਵਾਰਾਂ ਅਤੇ ਆਏ ਹੋਏ ਮਹਿਮਾਨਾਂ ਨੂੰ ਗੁਰੂ ਘਰ ਦੀ ਬਖਸ਼ਿਸ਼ ਸਿਰਪਾਓ ਦੇ ਕੇ ਸਨਮਾਨਿਤ ਕੀਤਾ। ਵੱਡੀ ਗਿਣਤੀ ਵਿੱਚ ਸੰਗਤਾਂ ਨੇ ਡੇਰੇ ਵਿਖੇ ਪਹੁੰਚ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਮੱਥਾ ਟੇਕਿਆ ਅਤੇ ਸੰਤਾਂ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਸੰਗਤਾਂ ਵਿੱਚ ਗੁਰੂ ਜੀ ਦਾ ਲੰਗਰ ਅਟੁੱਟ ਵਰਤਾਇਆ ਗਿਆ। ਫਗਵਾੜਾ ਤੋਂ ਨਵਰੰਗ ਚੈਨਲ ਲਈ ਐਚ ਐਸ ਰਾਣਾ ਦੀ ਵਿਸ਼ੇਸ਼ ਰਿਪੋਰਟ।
ਧੰਨ ਧੰਨ ਸਤਿਗੁਰੂ ਸੰਤ ਬਾਬਾ ਗੋਬਿੰਦ ਦਾਸ ਮਹਾਰਾਜ ਕੇ ਪਾਤਸ਼ਾਹ ਜੀ ਦੀ ਇਸ ਮਹਾਨ ਤਪੋਸਥਲੀ ਤੇ ਉਹਨਾਂ ਦੁਆਰਾ ਹੀ ਲਗਾਏ ਹੋਏ ਮਹਾਨ ਤਪਸਵੀ, ਬ੍ਰਹਮ ਗਿਆਨੀ, ਬ੍ਰਹਮਲੀਨ, ਬ੍ਰਹਮ ਸ਼ਰੋਤਾ, ਬ੍ਰਹਮ ਭਗਤਾ, ਨਾਮ ਬਾਣੀ ਦੇ ਰਸੀਏ, ਮਾਨਵਤਾ ਦੇ ਧਨੀ, ਮਿੱਠ ਬੋਲੜੇ, ਹਰਮਨ ਪਿਆਰੇ, ਉਹਨਾਂ ਦੇ ਲਗਾਏ ਹੋਏ ਮਹਾਨ ਚਮਨ ਧੰਨ ਧੰਨ ਸਤਿਗੁਰੂ ਸੰਤ ਬਾਬਾ ਚਮਨ ਦਾਸ ਮਹਾਰਾਜ ਕੇ ਪਾਤਸ਼ਾਹ ਜੀ ਦੇ ਮਹਾਨ ਤੇਰ੍ਹਵੇਂ ਸਾਲਾਨਾ ਵਰਸੀ ਸਮਾਗਮ ਤੇ ਆਏ ਹੋਏ ਮਹਾਨ ਖੜਦਰਸ਼ਨੀ ਮਹਾਂਪੁਰਖ ਔਰ ਸਤਿਗੁਰ ਦੀ ਸਾਜੀ ਨਵਾਜੀ ਸਾਧ ਸੰਗਤ ਜੀਓ, ਇਹ ਜਿਤਨੇ ਵੀ ਆਯੋਜਨ ਹਨ ਆਜ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੇ ਪਾਤਸ਼ਾਹ ਦੀ ਛਤਰ ਛਾਇਆ ਦੇ ਹੇਠ ਔਰ ਇਸ ਦਰਬਾਰ ਦੇ ਮਹਾਨ ਸੇਵਾਦਾਰ, ਗੱਦੀ ਨਸ਼ੀਨ, ਗੁਰਤਾ ਗੱਦੀ ਤੇ ਬਿਰਾਜਮਾਨ ਸੰਤ ਸ਼੍ਰੋਮਣੀ, ਮਹਾਨ ਦੀਰਘਦਰਸ਼ੀ, ਦੂਰਅੰਦੇਸ਼ੀ ਮਹਾਂਪੁਰਖ, ਮਾਨਵਤਾ ਦਾ, ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਦਾ ਭਲਾ ਕਰਨੇ ਵਾਲੇ, ਬਹੁਤ ਹੀ ਮਿਲਾਪੜੇ ਸਾਡੇ ਸਤਿਕਾਰਯੋਗ ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਦੇਸ ਰਾਜ ਮਹਾਰਾਜ ਕੇ ਪਾਤਸ਼ਾਹ ਜੀ ਦੀ ਮਹਾਨ ਯੋਗ ਅਗਵਾਈ ਦੇ ਵਿੱਚ ਸਤਿਗੁਰਾਂ ਦੇ ਮਹਾਨ ਸਮਾਗਮ ਸਦਾ ਹੀ ਚੱਲਦੇ।
ਬਾਬਾ ਗੋਬਿੰਦ ਦਾਸ ਜੀ ਇਹ ਸਭ ਨੂੰ ਕਹਿ ਗਏ, ਬਾਬਾ ਗੋਬਿੰਦ ਦਾਸ ਜੀ ਇਹ ਸਭ ਨੂੰ ਕਹਿ ਗਏ, ਸਭ ਨਾਲ ਕਰੋ ਪ੍ਰੇਮ, ਪ੍ਰੇਮ ਕਿਉਂ ਭੁੱਲ ਕੇ ਬਹਿ ਗਏ? ਸਭ ਨਾਲ ਕਰੋ ਪ੍ਰੇਮ, ਪ੍ਰੇਮ ਕਿਉਂ ਭੁੱਲ ਕੇ ਬਹਿ ਗਏ? ਬਾਬਾ ਗੋਬਿੰਦ ਦਾਸ ਜੀ ਇਹ ਸਭ ਨੂੰ ਕਹਿ ਗਏ, ਬਾਬਾ ਗੋਬਿੰਦ ਦਾਸ ਜੀ ਇਹ ਸਭ ਨੂੰ ਕਹਿ ਗਏ।